ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡੇ ਸਾਰਿਆਂ ਦਾ ਸਾਡੇ YouTube channel ਤੇ। ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਏ ਹਾਂ ਜੀ, ਜੋ ਕਿ ਪੰਜਾਬ ਵਿੱਚ ਰਿਕਰੂਟਮੈਂਟ ਆਊਟ ਕਰ ਦਿੱਤੀ ਗਈ ਹੈ। ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਹੈ। ਪਹਿਲੀ ਵਾਰ ਤੁਸੀਂ ਸਾਡੇ YouTube channel ਤੇ ਆ ਰਹੇ ਹੋ ਤਾਂ ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲੈਣਾ, ਤਾਂ ਕਿ ਰਿਕਰੂਟਮੈਂਟ ਦੀ ਅਪਡੇਟ ਤੁਹਾਨੂੰ ਤੁਹਾਡੇ ਫੋਨ ਤੇ ਹੀ ਮਿਲਦੇ ਰਹਿਣ। ਸਮਾਂ ਰਹਿੰਦੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੋ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਤੇ, ਕਿ ਜੋ ਵੀ ਇਹ ਭਾਰਤ ਸਰਕਾਰ ਵੱਲੋਂ ਪੋਸਟਾਂ ਕੱਢੀ ਗਈਆਂ ਹਨ 7987 ਭਾਰਤੀ ਖੁਫੀਆ ਵਿਭਾਗ ਵਿੱਚ 7987 ਸੁਰੱਖਿਆ ਸਹਾਇਕਾਂ ਦੀ ਭਰਤੀ ਕੀਤੀ ਗਈ ਹੈ। Intelligence Bureau ਪੋਸਟ ਦਾ ਰਿਕਰੂਟਮੈਂਟ, ਜਿਸ ਦਾ ਜੋ ਪ੍ਰੋਫਾਈਲ ਹੈਗਾ Security Assistant, ਸਿਕਿਉਰਿਟੀ SA ਵੀ ਕਹਿ ਸਕਦੇ ਆ, ਸ਼ਾਰਟ ਦੇ ਵਿੱਚ ਸਿਕਿਉਰਿਟੀ ਅਸਿਸਟੈਂਟ ਵੀ ਕਹਿ ਸਕਦੇ ਆ। ਯੋਗਤਾ ਇਸ ਵਿੱਚ 10ਵੀਂ ਮੰਗੀ ਗਈ ਹੈ। ਤਨਖਾਹ 21,700 ਤੋਂ ਲੈ ਕੇ 69,100, 69,000 ਰੁਪਇਆ ਹੈ ਤੇ ਉਮਰ ਇਸ ਦੇ ਵਿੱਚ 18 ਤੋਂ 27 ਸਾਲ ਹੈ ਤੇ ਆਖਰੀ ਮਿਤੀ ਜਿਹੜੀ ਹੈਗੀ 17 ਅਗਸਤ 2025 ਹੈ। ਨੋਟੀਫਿਕੇਸ਼ਨ ਵੀ ਆਪਾਂ ਇਸ ਦਾ ਹੁਣ ਵੇਖ ਲੈਂਦੇ ਹਾਂ, ਨੋਟੀਫਿਕੇਸ਼ਨ ਦੇ ਵਿੱਚ ਕੀ ਕ੍ਰਾਈਟੇਰੀਆ ਮੰਗਿਆ ਗਿਆ ਉਹ ਵੀ ਵੇਖਦੇ ਹਾਂ। ਹੈਲੋ, ਹਾਂਜੀ, ਬੇਸਿਕ ਆਪਾਂ ਡਿਟੇਲ ਵੇਖ ਲੈਂਦੇ ਹਾਂ Intelligence Bureau ਦੀ। ਇਸ ਵਿੱਚ ਟੋਟਲ ਪੋਸਟਾਂ ਹੈਗੀਆਂ 4987 ਤੇ ਜਿਹੜੀ ਹੈਗੀ ਹੈ ਆਪਣੇ, ਅੱਛਾ, ਨੇਮ ਆਫ the post ਆਹ ਲਿਖਿਆ ਹੈ IB sector, IB Security Assistant Executive, online form 2025। Post date ਹੈਗੀ ਇਹਦੀ 23/7/25 ਤੇ ਲੇਟੈਸਟ ਅਪਡੇਟ 26/7/25 ਨੂੰ ਇਹ ਮਤਲਬ ਕਿ ਅਪਡੇਟ ਆਈ ਹੈ। ਟੋਟਲ ਵੈਕੈਂਸੀ ਇੰਨੀ ਹੈਗੀ ਹੈ ਤੇ ਜਿਹੜੀ ਇਸ ਦੇ ਵਿੱਚ ਇਸਦੀ ਲਾਸਟ ਡੇਟ ਹੈਗੀ ਹੈ, ਫੀਸ ਹੈਗੀ, fees economical, general, economical weaker section candidate ਦੀ 650 ਔਰ ਫੋਰ SC ST ਦੀ ਹੈਗੀ ਹੈ 550, ਫੋਰ ਆਲ ਫੀਮੇਲ ਕੈਂਡੀਡੇਟ ਲਈ 550। ਸਟਾਰਟਿੰਗ ਡੇਟ ਅਪਲਾਈ ਆਨਲਾਈਨ 26/7 ਤੋਂ ਸਟਾਰਟ ਹੋ ਚੁੱਕੇ ਹਨ ਆਨਲਾਈਨ ਐਪਲੀਕੇਸ਼ਨਾਂ ਫਿਲ ਕਰਨੇ ਫੋਰਮ, ਔਰ ਜਿਹੜੀ ਇਹਦੀ ਲਾਸਟ ਡੇਟ ਹੈਗੀ 17/8/25 ਹੈਗੀ ਹੈ ਤੇ ਜਿਹੜੀ 19 ਫੀਸ ਭਰਨ ਦੀ ਲਾਸਟ ਡੇਟ ਹੈਗੀ ਹੈ, ਠੀਕ ਹੈ। ਸੋ ਇਸ ਵਿੱਚ ਉਮਰ ਜਿਹੜੀ ਹੈਗੀ, ਏਜ ਲਿਮਿਟ ਹੈਗੀ 18 ਤੋਂ 27 ਸਾਲ ਹੈਗੀ। ਏਜ ਰਿਲੈਕਸੇਸ਼ਨ ਵੀ ਮਿਲਣੀ ਹੈ, ਐਜ਼ ਪਰ ਰੂਲਸ ਲਿਖਣੀ ਹੈ। ਕੁਆਲੀਫਿਕੇਸ਼ਨ ਕੈਂਡੀਡੇਟ ਦੀ 10ਵੀਂ ਪਾਸ ਮੰਗੀ ਗਈ। ਜੇ ਕਿਸੇ ਨੇ 10ਵੀਂ ਕੀਤੀ ਆ ਤਾਂ ਇਸ ਨੂੰ ਭਰ ਸਕਦਾ ਤੇ ਉਮਰ ਉਸਦੀ 18 ਤੋਂ 27 ਸਾਲ ਦੇ ਵਿੱਚ ਹੋਈ ਤੇ ਸੈਲਰੀ ਹੈਗੀ 21,700 ਤੋਂ 69,100 ਰੁਪਏ ਸੈਲਰੀ ਹੈਗੀ ਹੈ, ਠੀਕ ਹੈ। ਇਹ ਪੋਸਟ ਨੇਮ ਹੈਗੀ, ਟੋਟਲ ਪੋਸਟਾਂ ਹੈਗੀਆਂ 4987 ਤੇ ਜੇ ਤੁਸੀਂ ਆਨਲਾਈਨ ਅਪਲਾਈ ਕਰਨਾ ਤੇ ਅਪਲਾਈ ਵੀ ਕਰ ਸਕਦੇ ਹੋ। ਇੰਪੋਰਟੈਂਟ ਲਿੰਕ ਜਿੱਥੇ ਦਿੱਤੇ ਹੋਏ ਫ੍ਰੀ ਜੋਬ ਅਲਰਟ ਦੇ ਵਿੱਚ ਜਾ ਕੇ ਇੱਥੇ ਅਪਲਾਈ ਕਰ ਸਕਦੇ ਹੋ।
ਆਪਾਂ ਇਹਦਾ ਕੀ ਨਾਮ ਹੈ, ਹੁਣ ਆਪਾਂ ਨੋਟੀਫਿਕੇਸ਼ਨ ਵੇਖਦੇ ਹਾਂ। ਨੋਟੀਫਿਕੇਸ਼ਨ ਆ ਗਿਆ, ਆ ਗਿਆ ਨੋਟੀਫਿਕੇਸ਼ਨ। ਇਹ ਸ਼ੋਰਟ ਨੋਟੀਫਿਕੇਸ਼ਨ ਆ ਗਿਆ ਤੇ ਆਪਾਂ ਸ਼ੋਰਟ ਨੋਟੀਫਿਕੇਸ਼ਨ ਦੀ ਥਾਂ ਤੇ ਆਪਾਂ ਪੂਰਾ ਨੋਟੀਫਿਕੇਸ਼ਨ ਵੇਖਦੇ ਹਾਂ। ਆਹ ਨੋਟੀਫਿਕੇਸ਼ਨ ਆ ਗਿਆ। ਨੋਟੀਫਿਕੇਸ਼ਨ ਦੇ ਵਿੱਚ ਆਪਾਂ ਨੂੰ ਸਟੇਟ ਵਾਈਜ਼ ਪੋਸਟਾਂ ਦਿੱਤੀਆਂ ਹੋਈਆਂ। ਟੋਟਲ 4900, 4900। ਇਹ ਅੰਮ੍ਰਿਤਸਰ ਦੀ 4 ਨੰਬਰ ਤੇ ਅੰਮ੍ਰਿਤਸਰ ਦੀ ਦਿੱਤੀਆਂ ਹੋਈਆਂ। ਟੋਟਲ 74 ਪੋਸਟਾਂ ਪੰਜਾਬ, ਮਤਲਬ ਕਿ ਆਪਣੇ ਡਿਸਟ੍ਰਿਕਟ ਦੀ 74 ਪੋਸਟਾਂ ਅੰਮ੍ਰਿਤਸਰ ਦੀ ਹੈਗੀਆਂ। ਇਸੇ ਤਰ੍ਹਾਂ ਚੰਡੀਗੜ੍ਹ, ਦਿੱਲੀ, ਮਤਲਬ ਕਿ ਇੰਡੀਆ ਦੇ ਵਿੱਚ ਜਿੰਨੀ ਵੀ ਸਟੇਟਾਂ ਹੈਗੀਆਂ, ਜੰਮੂ ਕਸ਼ਮੀਰ, ਕੋਹਿਮਾ, ਕੋਲਕਾਤਾ, ਲੇਹ, ਲਖਨਊ, ਮੇਰਠ, ਬੰਬਈ, ਨਾਗਪੁਰ, ਪਣਜੀ, ਪਟਨਾ, ਠੀਕ ਹੈ। ਇਹਨਾਂ ਦੇ ਵਿੱਚ ਕੁਆਲੀਫਿਕੇਸ਼ਨ ਵੀ ਲਿਖੀ ਹੋਈ ਵੀ ਪਟਨਾ ਦੇ ਵਿੱਚ ਹਿੰਦੀ ਚਾਹੀਦੀ ਹੈ, ਮੇਰਠ ਦੇ ਵਿੱਚ ਹਿੰਦੀ ਚਾਹੀਦੀ, ਲਖਨਊ ਦੇ ਵਿੱਚ ਹਿੰਦੀ ਚਾਹੀਦੀ ਹੈ। ਸੋ ਤੁਸੀਂ ਇਹਨਾਂ ਦੇ ਅਕੋਰਡਿੰਗ ਮਤਲਬ ਕਿ ਆਪਣੀ ਪੋਸਟ ਅਪਲਾਈ ਕਰ ਸਕਦੇ ਹੋ, ਠੀਕ ਹੈ। ਵੈਕੈਂਸੀ ਰਿਜ਼ਰਵਡ, ਜਿਹੜੀ vacancy reserved for ex serviceman will be allocated। ਕੁਝ ਵੈਕੈਂਸੀਆਂ ਰਿਜ਼ਰਵਡ ਰੱਖੀਆਂ ਗਈਆਂ ਹਨ ਐਕਸ ਸਰਵਿਸਮੈਨ ਦੇ ਲਈ। Application are through permanent under different, ਠੀਕ ਹੈ। ਚਲੋ ਅੱਗੇ ਚੱਲਦੇ ਹਾਂ ਆਪਾਂ। ਡਿਸਕ੍ਰਿਪਸ਼ਨ ਆਫ the post, ਇਸ ਵਿੱਚ ਇਹਨਾਂ ਨੇ ਸੈਲਰੀ ਦੱਸੀ ਹੋਈ ਹੈ ਕਿ ਲੈਵਲ 3 ਦਾ ਜਿਹੜੀ ਸੈਲਰੀ 21,700 ਤੋਂ ਲੈ ਕੇ 69,100 ਰੁਪਏ ਸੈਲਰੀ ਹੈਗੀ ਹੈ। ਪੇ ਸਕੇਲ ਦੱਸਿਆ ਹੋਇਆ। ਸਪੈਸ਼ਲ ਸਿਕਿਉਰਿਟੀ ਅਲਾਉਂਸ 20% ਮਿਲਣਾ, basic pay in government allowance ਪਰ ਮਿਲਣੇ ਜੋ ਵੀ ਮਿਲਣੇ ਹਨ। ਕੈਸ਼ ਐਸੈਂਸ਼ੀਅਲ ਮੈਟ੍ਰਿਕੂਲੇਸ਼ਨ 10ਵੀਂ ਪਾਸ ਮੰਗੀ ਗਈ ਹੈ। ਫਿਰ ਇਹਨਾਂ ਨੇ ਦੱਸਿਆ ਹੋਇਆ ਜਿਹੜੀ ਕੁਆਲੀਫਿਕੇਸ਼ਨ ਹੈਗੀ ਹੈ। ਏਜ ਕ੍ਰਾਈਟੇਰੀਆ ਵੀ ਦੱਸਤਾ, 18 ਤੋਂ 27 ਸਾਲ, ਲਾਸਟ ਡੇਟ 17 ਤੋਂ 8। ਏਜ ਦੇ ਵਿੱਚ ਜੋ ਵੀ ਇੰਸਟਰਕਸ਼ਨ ਦਿੱਤੀ ਹੋਈ ਹੈ ਕਿ upper age limit it relaxable 5 years, SC ST ਨੂੰ 5 ਸਾਲਾਂ ਦੀ ਛੂਟ ਹੈ ਅਤੇ BC ਨੂੰ 3 ਸਾਲਾਂ ਦੀ ਛੂਟ ਹੈ। Upper age limit relaxation for department candidate to, ਜੇ ਕੋਈ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਹੈ ਤਾਂ ਉਹਨਾਂ ਨੂੰ 40 ਸਾਲਾਂ ਦੇ ਤੱਕ ਛੂਟ ਹੈਗੀ ਹੈ, 40 ਸਾਲ ਤੱਕ ਉਹ ਅਪਲਾਈ ਕਰ ਸਕਦੇ ਨੇ। ਅਤੇ ਇਸੇ ਤਰ੍ਹਾਂ ਜੋ ਵੀ ਕ੍ਰਾਈਟੇਰੀਆ ਲਿਖਿਆ ਹੋਇਆ, the age limit is relaxable up to 35 to for unreserved candidate ਹੈਗੀ ਹੈ, ਹੈ ਨਾ, ਉਹਨਾਂ ਨੂੰ ਵੀ ਥੋੜ੍ਹਾ ਦਿੱਤਾ ਹੋਇਆ 35 ਤੋਂ 35 ਸਾਲ ਤੱਕ ਅਤੇ 38 ਈਅਰ OBC। ਇਸ ਤਰ੍ਹਾਂ ਕੁਝ ਇਸ ਨੋਟੀਫਿਕੇਸ਼ਨ ਦੇ ਵਿੱਚ ਜੋ ਵੀ ਰੂਲਸ ਐਜ਼ ਰੈਗੂਲੇਸ਼ਨ ਹੈਗਾ, ਉਹਦੇ ਅਕੋਰਡਿੰਗ ਤੁਹਾਨੂੰ ਜੋ ਵੀ ਏਜ ਰਿਲੈਕਸੇਸ਼ਨ ਦੇ ਵਿੱਚ ਛੂਟ ਮਿਲਣੀ, ਉਹ ਉਸੇ ਅਨੁਸਾਰ ਮਿਲਣੀ ਹੈ।
ਓਕੇ, ਆਪਾਂ ਅੱਗੇ ਚੱਲਦੇ ਹਾਂ। ਅੱਗੇ ਇਸ ਦੇ ਵਿੱਚ ਦਿੱਤਾ ਹੈ ਕਿ ਡਿਸਕ੍ਰਿਪਸ਼ਨ ਆਫ ਐਗਜ਼ਾਮੀਨੇਸ਼ਨ। 100 ਨੰਬਰ ਦਾ ਤੁਹਾਡਾ ਪੇਪਰ ਹੋਣਾ, ਟਾਇਰ 1, ਠੀਕ ਹੈ। ਇਸ ਦੇ ਵਿੱਚ ਕੀ ਆਣਾ? ਰਿਟਨ ਐਗਜ਼ਾਮ ਹੋਣਾ, ਰਿਟਨ ਜਨਰਲ ਅਵੇਅਰਨੈਸ ਆਉਣੀ ਹੈ, ਕੁਆਂਟੀਟੇਟਿਵ ਐਪਟੀਟਿਊਡ ਆਉਣਾ, ਨੂਮੈਰੀਕਲ ਆਉਣੇ ਹੈ, ਇੰਗਲਿਸ਼ ਲੈਂਗੁਏਜ ਆਉਣੀ, ਜਨਰਲ ਸਟੱਡੀ ਆਉਣੀ ਹੈ। ਫਿਰ ਸੈਕਿੰਡ ਐਗਜ਼ਾਮ ਹੋਣਾ, ਉਹ 50 ਨੰਬਰ ਦਾ ਆਉਣਾ। ਉੱਪਰਲਾ 100 ਨੰਬਰ ਦਾ, ਇੱਕ ਘੰਟੇ ਦਾ, 50 ਨੰਬਰ ਦਾ ਇੱਕ ਘੰਟੇ ਦਾ, ਠੀਕ ਹੈ। ਇਸ ਦੇ ਵਿੱਚ ਕੀ ਟਰਾਂਸਲੇਸ਼ਨ ਪੈਸੇਜ, ਪੈਰੇ ਦੀ ਟਰਾਂਸਲੇਸ਼ਨ ਆਉਣੀ 500 ਸ਼ਬਦਾਂ ਦੀ, ਲੈਂਗੁਏਜ ਇੰਗਲਿਸ਼ ਐਂਡ ਇੰਗਲਿਸ਼ ਦੇ ਵਿੱਚ। ਫਿਰ ਥਰਡ ਨੰਬਰ ਦੇ ਵਿੱਚ ਤੁਹਾਡੀ ਇੰਟਰਵਿਊ ਹੋਣੀ ਹੈ, ਪਰਸਨੈਲਿਟੀ ਟੈਸਟ, ਉਸ ਦਾ 50 ਨੰਬਰ ਅਲੱਗ-ਅਲੱਗ ਨੇ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਡਾ ਜਿਹੜਾ ਆਹ ਪੋਸਟਾਂ ਦੀ ਤੁਹਾਡੀ ਸਿਲੈਕਸ਼ਨ ਹੋਣੀ ਹੈ, ਜੋ ਵੀ ਕ੍ਰਾਈਟੇਰੀਆ ਉਹ ਸਾਰਾ ਇਸ ਦੇ ਅਕੋਰਡਿੰਗ ਹੀ ਹੋਣਾ, ਠੀਕ ਹੈ। ਇੰਪੋਰਟੈਂਟ ਡੇਟਸ ਤੁਹਾਨੂੰ ਮੈਂ ਦੱਸ ਦਿੱਤਾ, 26/7/25 ਤੋਂ ਅਪਲਾਈ ਹੈ ਅਤੇ 7/8/25 ਲਾਸਟ ਡੇਟ ਹੈ, ਯਾਨੀ ਕਿ 7 17/8, ਸੋਰੀ, 17/8/25 ਲਾਸਟ ਡੇਟ ਹੈ। ਇਸ ਤਰ੍ਹਾਂ ਤੁਸੀਂ ਇਸ ਨੂੰ ਅਪਲਾਈ ਕਰਨਾ। ਇਸ ਲਿਖਿਆ how to apply. ਇਹ ਨੋਟੀਫਿਕੇਸ਼ਨ ਦੇ ਵਿੱਚ ਪੂਰੀ ਡਿਟੇਲ ਦਿੱਤੀ ਹੋਈ ਹੈ। ਜੇ ਨਾ ਵੀ ਸਮਝ ਲੱਗੇ ਤਾਂ ਤੁਸੀਂ ਨੋਟੀਫਿਕੇਸ਼ਨ ਨੂੰ ਰੀਡ ਕਰਕੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੈ। Candidate should have valid personal email ID and phone number. ਉਹ ਕਹਿ ਰਹੇ ਵੀ ਕੈਂਡੀਡੇਟ ਕੋਲ ਆਪਦਾ ਪਰਸਨਲ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਹੋਣੀ ਚਾਹੀਦੀ। It should be kept active during the entire recruitment process. ਇਹ ਐਕਟਿਵ ਹੋਣਾ ਚਾਹੀਦਾ। Application sequence number, password and all other important communication alert will be sent to same registered. ਕਹਿੰਦਾ ਵੀ ਜਿਹੜਾ ਤੁਹਾਡੇ ਕੋਲ ਨੰਬਰ ਆ, ਉਸ 'ਤੇ ਤੁਹਾਨੂੰ ਮੈਸੇਜ ਆਊਗਾ, ਨੰਬਰ ਚਾਲੂ ਹਾਲਤ ਦੇ ਵਿੱਚ ਹੋਣਾ ਚਾਹੀਦਾ ਹੈ। ਤੁਹਾਡੇ ਕੋਲ ਪਾਸਪੋਰਟ ਆਈਡੀ ਹੋਣੀ ਚਾਹੀਦੀ ਹੈ ਤੁਹਾਡੀ ਸਹੀ, ਡਾਕੂਮੈਂਟ ਤੁਹਾਡੇ ਸਹੀ ਹੋਣੇ ਚਾਹੀਦੇ। ਜੇ ਡਾਕੂਮੈਂਟ ਤੁਹਾਡੇ ਸਹੀ ਨਹੀਂ ਤਾਂ ਤੁਹਾਡਾ ਫਾਰਮ ਰਿਜੈਕਟ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਸਰ, ਦੂਸਰੇ ਨੰਬਰ 'ਤੇ candidate should take utmost care to furnish the correct details while, ਆਪਣੀ ਸਹੀ ਡਿਟੇਲ ਭਰਨੀ ਹੈ। You can edit the information before submission. ਜੇ ਤੁਸੀਂ ਕੁਛ ਐਡਿਟ ਕਰਨਾ ਤਾਂ ਫੋਰਮ ਸਬਮਿਸ਼ਨ ਤੋਂ ਪਹਿਲਾਂ, ਜਮ੍ਹਾਂ ਕਰਨ ਤੋਂ ਪਹਿਲਾਂ ਤੁਸੀਂ ਉਹ ਕਰ ਸਕਦੇ ਹਨ, ਠੀਕ ਹੈ। ਇਸੇ ਤਰ੍ਹਾਂ ਰਜਿਸਟਰਡ, ਜਿਸ ਤਰ੍ਹਾਂ ਔਨਲਾਈਨ ਜੋ ਵੀ ਇਸ ਵਿੱਚ ਦੱਸਿਆ ਗਿਆ, the face should cover 70-80% of the photo. The applicant should look straight. Photo ਤੁਹਾਡੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਸਾਰਾ ਸਿਗਨੇਚਰ ਦੱਸਿਆ। ਸਾਈਜ਼ should be 80 ਤੋਂ ਲੈ ਕੇ 150 KB, JPG ਜਾਂ JPG ਦੇ ਵਿੱਚ ਹੋਣੀ ਚਾਹੀਦੀ ਹੈ, ਹੈ ਨਾ? ਸੋ ਇਹ ਬੇਸਿਕ ਡਿਟੇਲ ਜਿਹੜੀ ਸ਼ੋਰਟ ਨੋਟੀਫਿਕੇਸ਼ਨ ਦੇ ਵਿੱਚ, ਉਹ ਸੋਰੀ, ਨੋਟੀਫਿਕੇਸ਼ਨ ਦੇ ਵਿੱਚ ਸਾਰੀ ਡਿਟੇਲ ਲਿਖੀ ਹੋਈ ਹੈ। ਜੇ ਨਹੀਂ ਵੀ ਸਮਝ ਲੱਗੀ ਤਾਂ ਤੁਸੀਂ ਫ੍ਰੀ ਜੋਬ ਅਲਰਟ ਦੇ ਵਿੱਚ ਜਾ ਕੇ ਜਿਹੜੀ ਇਹ ਪੋਸਟਾਂ ਨਿਕਲੀਆਂ ਹੋਈਆਂ, ਤੁਸੀਂ ਭਰ ਸਕਦੇ ਹੋ। ਇਸ ਵਿੱਚ ਜਿਹੜੀ ਫੀਸ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਆਲ ਕੈਂਡੀਡੇਟਸ 500 1000 ਰੁਪਏ ਰਿਕਰੂਟਮੈਂਟ ਪ੍ਰੋਸੈਸਿੰਗ ਫੀਸ ਚਾਰਜ ਹੈਗਾ, ਠੀਕ ਹੈ। ਜੋ ਵੀ ਐਗਜ਼ਾਮੀਨੇਸ਼ਨ ਫੀਸ ਸਾਰਾ ਜਿਹੜਾ ਕ੍ਰਾਈਟੇਰੀਆ ਨੋਟੀਫਿਕੇਸ਼ਨ ਦੇ ਵਿੱਚ ਲਿਖਤਾ ਤੇ ਨੋਟੀਫਿਕੇਸ਼ਨ ਨੂੰ ਤੁਸੀਂ ਰੀਡ ਕਰ ਲਿਓ। ਫ੍ਰੀ ਜੋਬ ਅਲਰਟ ਦੇ ਵਿੱਚ ਜਾ ਕੇ ਤੇ ਪੋਸਟਾਂ ਨੂੰ ਜਦੋਂ ਤੁਸੀਂ ਸਰਚ ਕਰੋਗੇ ਤੇ ਨੋਟੀਫਿਕੇਸ਼ਨ ਪੜ੍ਹ ਲਓ, ਉਸ ਦੇ ਵਿੱਚ ਸਾਰੀ ਜਾਣਕਾਰੀ ਲਿਖੀ ਹੋਈ ਹੈ। ਇਹ ਜਿਹੜਾ ਫਾਰਮ ਆ, ਤੁਹਾਨੂੰ ਸਬਮਿਟ ਕਰਕੇ ਦੇਣਾ ਪੈਣਾ, ਭਰਨਾ ਪੈਣਾ, ਨਾਲ ਅਟੈਚ ਕਰਨਾ ਪੈਣਾ, ਜਿਵੇਂ ਵੀ ਜੋ ਵੀ ਨੋਟੀਫਿਕੇਸ਼ਨ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹ ਕੈਂਡੀਡੇਟ OBC candidate ਲਈ ਹੈ, ਡਿਕਲੇਰੇਸ਼ਨ ਅੰਡਰਟੇਕਿੰਗ ਫਾਰਮ ਹੈਗਾ। ਅਤੇ ਹੋਰ ਇਹ ਗਵਰਨਮੈਂਟ ਵੱਲੋਂ name of address, authority, income certificate ਹੋ ਗਿਆ, ਠੀਕ ਹੈ, ਤੁਹਾਡਾ ਇਕਨੋਮਿਕਲ ਵੀਕਰ ਵਾਲਿਆਂ ਦਾ ਹੋ ਗਿਆ, ਫੈਡਰੇਸ਼ਨ ਆਫ ਸਟੇਟ ਦਾ ਹੋ ਗਿਆ। ਇਹ ਜਦੋਂ ਫੋਰਮ ਤੁਸੀਂ ਭਰਨਾ ਹੈ, ਪ੍ਰਿੰਟ ਕੱਢ ਕੇ ਜਿਸ ਤਰ੍ਹਾਂ ਇਸ ਵਿੱਚ ਲਿਖਿਆ ਹੈ ਫਿਲ ਕਰਕੇ ਇਹ ਸਬਮਿਟ ਕਰ ਦੇਣਾ ਹੈ, ਠੀਕ ਹੈ। ਇਹ ਨੋਟੀਫਿਕੇਸ਼ਨ ਵਿੱਚ undertaking given by the ex serviceman, ਇਹ ਜਿਹੜਾ ਪਰਫਾਰਮਾ ਹੈਗਾ ਐਕਸ ਸਰਵਿਸਮੈਨ ਦਾ ਅਪੈਂਡਿਕਸ, ਜਿਹੜੇ ਫੌਜੀ ਨੇ, ਫੌਜ ਤੋਂ ਰਿਟਾਇਰ ਹੋ ਗਏ ਨੇ, ਉਹਨਾਂ ਲਈ ਪਰਫਾਰਮਾ ਹੈਗਾ 22 ਨੰਬਰ। ਅਤੇ ਜਿਹੜਾ 21 ਨੰਬਰ ਹੈਗਾ ਸਰਵਿੰਗ ਡਿਫੈਂਸ ਵਾਲੇ ਦਾ ਹੋ ਗਿਆ ਅਤੇ ਐਕਸ ਸਰਵਿਸਮੈਨ ਹੈ ਜਿਹੜੇ, ਉਹਨਾਂ ਲਈ ਪਰਫੋਰਮੇ ਜੇ ਹੈਗੀ ਆ। ਅਤੇ ਸੋ ਜੇਕਰ ਤੁਹਾਨੂੰ ਦੋਸਤੋ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਲਾਈਕ ਕਮੈਂਟਸ ਕਰਕੇ ਜ਼ਰੂਰ ਦੱਸਿਓ ਸਾਨੂੰ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਤੁਸੀਂ ਸਾਨੂੰ ਆਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਫਿਰ ਤੁਹਾਨੂੰ ਉਸ ਐਗਜ਼ਾਮ ਦੇ ਰਿਲੇਟਡ ਹੀ ਅਸੀਂ ਵੀਡੀਓ ਪਾਇਆ ਕਰਾਂਗੇ। ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀਆਂ ਸਭ ਤੋਂ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਫੋਨ 'ਤੇ ਮਿਲਦੀ ਰਹਿਣ। So thank you for watching my video. Okay ਜੀ।